ਚੱਕਰਾਏ ਸ਼੍ਰੀ ਸਤੂਰ ਬਾਬਾ ਲਾਲ ਜੀ ਦਾ ਬੋਲ ਸਾਥੀ ਦਰਬਾਰ ਕੀ ਹੈ ਅਜੀਬ ਮੰਦਰ ਬਾਬਾ ਲਾਲ ਦੁਆਰਾ ਚਿਕਾਉਟਗੜ੍ਹ ਪਰੇਗਾ ਚੂੜੀਆਂ ਤੋਂ ਹੋ ਰਹੇ ਆ ਇੱਥੇ 8 ਸਾਲ ਦੀ ਤਰ੍ਹਾਂ 14ਵਾਂ ਮੂਰਤੀ ਸਥਾਪਨਾ ਦਿਵਸ ਬਾਬਾ ਲਾਲ ਜੀ ਦਾ ਮਨਾਇਆ ਜਾ ਰਹਾ ਹੈ ਤੇ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਇਸ ਮੌਕੇ ਤੇ ਮਹਾਰਾਜ ਸ਼੍ਰੀ ਰਾਮਸੁੰਦਰ ਦਾਸ ਜੀ ਆਣਗੇ ਸੰਤਾਂ ਨੂੰ ਅਸ਼ੀਰਵਾਦ ਦੇਣਗੇ ਤੇ ਉਹਨਾਂ ਦੇ ਨਾਲ ਗੋਪਾਲ ਦਾਸ ਜੀ ਵੀ ਇੱਥੇ ਪ੍ਰਧਾਨਗੇ ਤੇ ਆਈਆਂ ਹੀ ਸੰਤਾਂ ਨੂੰ ਅਸ਼ੀਰਵਾਦ ਦੇਣਗੇ ਤੇ ਪ੍ਰਸ਼ਾਦ ਦੇਣਗੇ ਤੇ ਅਟੂਟ ਲੰਗਰ ਵੀ ਇੱਥੇ ਲੱਗਣਗੇ 14ਵਾਂ ਮੂਰਤੀ ਸਥਾਪਨਾ ਦਿਵਸ ਚੱਲ ਰਿਹਾ ਹੈ ਹਰ ਸਾਲ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਇਹ ਪਤੇਗੜੀ ਜਨਤਾ ਜਿਹੜੀ ਹੈ ਉਹ ਬੜੀ ਉਤਸ਼ਾਹਿਤ ਹੋ ਕੇ ਜਿਹੜੀ ਇੱਥੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੁੰਦੀ ਹੈ ਕਿ ਮਹਾਰਾਜ ਦਾ ਅਸ਼ੀਰਵਾਦ ਪ੍ਰਾਪਤ ਕਰਦੀ ਹੈ ਜੈ ਸ਼੍ਰੀ ਬਾਵਾ ਲਾਲ ਜੀ ਜੈਕਾਰਾ ਸ਼੍ਰੀ ਬਾਵਾ ਲਾਲ ਜੀ ਮਹਾਰਾਜ ਕੀੇ ਦਰਬਾਰ ਕੀ ਜੈ ਜਿਵੇਂ ਕਿ ਪਹਿਲਾਂ ਹੀ ਪਠਾਨੀ ਅੰਦਲ ਜੀ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਇਹ ਇਸ ਸਾਲ 14ਵਾਂ ਮੋਤੀ ਸਥਾਪਨਾ ਦੇ ਸਮਾਰੋਹ 6 ਅਕਤੂਬਰ ਦਿਨ ਐਤਵਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਇਸ ਮੌਕੇ ਤੇ ਸ਼੍ਰੀ ਰਾਮ ਸਿੰਘ ਸੁੰਦਰ ਦਾਸ ਜੀ ਮਹਾਰਾਜ ਆਪ ਆਉਣਗੇ ਤੇ ਸਾਰੀ ਸੰਗਤ ਨੂੰ ਦਰਸ਼ਨ ਦੇਣਗੇ ਠੀਕ ਹੈ ਅਸ਼ੀਰਵਾਦ ਦੇਣਗੇ ਆਪਣਾ ਇਸ ਮੌਕੇ ਦੇ ਲੰਗਰ ਪੰਜਾਰਾ ਵੀ ਤੂਤ ਤੋਂ ਵਟਾਇਆ ਜਾਏਗਾ ਤੇ ਮੇਰੀ ਸਾਰੇ ਸੰਗਤ ਨੂੰ ਅਪੀਲ ਹੈ ਕਿ ਸਾਰੇ ਉਹ ਮOHAMA ਆ ਕੇ ਪਹੁੰਚੋ ਤੇ ਇਸ ਇਸ ਮੌਕੇ ਦੇ ਮਹਾਰਾ ਜੀ ਸ਼੍ਰੀ ਗੁਰਮੁਖੰਦ ਸਾਹਿਬ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੋ ਜੈਕਾਰਾ ਸ਼੍ਰੀ ਬਾਬਾ ਲਾਲ ਜੀ ਜੈਕਾਰਾ ਸ਼੍ਰੀ ਬਾਬਾ ਲਾਲ ਲਾਲਦੇਵਾਲ ਮਹਾਰਾਜ ਦਾ ਬੋਲ ਸਾਚੇ ਦਰਬਾਰ ਕੀ ਜੈ ਸਮੂਹ ਸਾਧ ਸੰਗਤ ਦੇ ਹੱਥ ਜੋੜ ਕੇ ਬੇਨਤੀ ਵੱਪਰਤਨਾ ਕੀਤੀ ਜਾਂਦੀ ਹੈ ਕਿ 26 ਤਰੀਕ ਦਿਨ ਐਤਵਾਰ 2025 ਅਕਤੂਬਰ ਨੂੰ ਮਹਾਰਾਜ ਰਾਮਸੁੰਦਰ ਦਾਸ ਜੀ ਸਾਡੇ ਫਤੀਗੜ ਬਾਬਾ ਲਾਲ ਦਵਾਰੇ ਮੰਦਿਰ ਵਿੱਚ ਪਧਾਰੇ ਉਹਨਾਂ ਦੇ ਸਾਥੇ ਛੋਟੇ ਮਹਾਰਾਜ ਬਾਬਾ ਗੁਪਾਲ ਦਾਸ ਜੀ ਮਹਾਰਾਜ ਵੀ ਆ ਰਹੇ ਤੁ ਸਮੂਹ ਸੰਗਤ ਨੂੰ ਹੱਥ ਜੋੜ ਕੇ ਫਿਰ ਪ੍ਰਾਰਥਨਾ ਕੀਤੀ ਜਾਂਦੀ ਹੈ ਕਿ ਮੰਦਿਰੇ ਆਨ ਕੇ ਨੀਆ ਉਹਨਾਂ ਦੇ ਦਰਸ਼ਨ ਕਰੋ ਆਸ਼ੀਰਵਾਦ ਪ੍ਰਾਪਤ ਕਰੋ ਔਰ ਆਪਣੇ ਜੀਵਨ ਨੂੰ ਸਫਲ ਬਣਾਓ ਤੁ ਲੰਗਰ ਪੰਡਾਰੇ ਵੀ ਛਕੋ ਤਾਂ ਆ ਕੇ ਮੰਦਿਰ ਦੀ ਰੌਣਕ ਬਣਾਓ ਬੋਲ ਸਤਿਗੁਰਵਾਲਾ ਲਾਲ ਮਹਾਰਾਜ ਕੀ ਜੈ ਔਰ ਸਾਰੀ ਸੰਗਤ ਨੂੰ ਜੈ ਸ਼੍ਰੀ ਬਾਵਾ ਲਾਲ ਜੀ ਜਿਸ ਤਰ੍ਹਾਂ ਕਿ ਸਾਰਿਆਂ ਨੇ ਪਹਿਲਾਂ ਦੱਸ ਹੀ ਦਿੱਤਾ ਕਿ ਇਤਵਾਰ ਵਾਲੇ ਦਿਨ ਮੰਦਿਰ ਸ਼੍ਰੀ ਬਾਵਾ ਲਾਲ ਦਾ ਜਿਸ ਚਤੌੜਗੜ 14ਵਾਂ ਮੂਰਤੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ ਔਰ ਸਾਰੀ ਸੰਗਤ ਨੂੰ ਸਾਰੀ ਫਤੇਗੜ ਚੂੜੀਆ ਦੀ ਸੰਗਤ ਨੂੰ ਆਸ-ਪਾਸ ਦੀ ਸਾਰੀ ਸੰਗਤ ਨੂੰ ਹੱਥ ਜੋੜ ਕੇ ਸਨਿਮਰ ਬੇਨਤੀ ਹੈ ਕਿ ਸਾਰੇ ਹੀ ਹੂਮੀ ਹੁਮਾ ਕੇ ਆਓ ਔਰ ਮਹਾਰਾਜ ਜੀ ਦਾ ਆਸ਼ੀਰਵਾਦ ਆ ਕੇ ਪ੍ਰਾਪਤ ਕਰੋ ਬਲੀ ਜੀ ਸਤਗੁਰੂ ਬਾਬਾ ਲਾਲ त्याਲ ਮਹਾਰਾਜ ਜੀ ਕੀ